ਤੇ jalandhar ਦੇ ਪਿੰਡ ਚਹੜਕੇ ਦੇ ਵਿੱਚ ਸੋਗ ਦੀ ਲਹਿਰ ਹੈ। ਦਰਅਸਲ ਇਸ ਪਿੰਡ ਦੇ ਇੱਕ ਨੌਜਵਾਨ ਦੀ portugal ਦੇ ਵਿੱਚ ਮੌਤ ਹੋ ਗਈ ਹੈ। ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ। ਘਰ ਦੇ ਵਿੱਚ ਇਸ ਨੌਜਵਾਨ ਦੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਸਨ। 5 ਮਹੀਨੇ ਪਹਿਲਾਂ ਹੀ ਇਹ ਮੁੰਡਾ, ਇਹ ਨੌਜਵਾਨ ਪਰਿਵਾਰ ਨੂੰ ਮਿਲ ਕੇ ਵਾਪਸ portugal ਗਿਆ ਸੀ। ਜਵਾਨ ਪੁੱਤ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਪਿੰਡ ਵਿੱਚ ਸੁੰਨ ਪਸਰੀ ਹੋਈ ਹੈ ਤੇ ਪਰਿਵਾਰਕ ਮੈਂਬਰਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਸੋ 5 ਮਹੀਨੇ ਪਹਿਲਾਂ ਹੀ ਇਹ ਨੌਜਵਾਨ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ portugal ਵਾਪਸ ਗਿਆ ਸੀ ਤੇ ਘਰ ਦੇ ਵਿੱਚ ਨੌਜਵਾਨ ਪੁੱਤ ਦੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਸਨ, ਪਰ ਸਾਰੇ ਚਾਅ ਧਰੇ ਧਰਾਏ ਰਹਿ ਗਏ। portugal ਤੋਂ ਮੌਤ ਦੀ ਖਬਰ ਆਈ। ਸੜਕ ਹਾਦਸੇ ਦੇ ਵਿੱਚ ਨੌਜਵਾਨ ਦੀ ਜਾਨ ਚਲੀ ਗਈ। ਸੋ jalandhar ਦੇ ਪਿੰਡ ਚਹੜਕੇ ਦਾ ਰਹਿਣ ਵਾਲਾ ਸੀ ਨੌਜਵਾਨ।
jalandhar ਦੇ ਪਿੰਡ ਚਹੜਕੇ ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈਗੀ, ਜਿੱਥੇ ਇੱਕ 28 ਸਾਲਾ ਨੌਜਵਾਨ ਗੁਰਜੀਤ ਸਿੰਘ ਜੋ ਕਿ portugal ਦੇ ਵਿੱਚ ਗਿਆ ਹੋਇਆ ਸੀ, ਤਾਂ ਉਸ ਦੀ ਮੌਤ ਦੀ ਅਚਾਨਕ ਹੀ ਜਦੋਂ ਖਬਰ ਪਿੰਡ ਪਹੁੰਚਦੀ ਹੈ ਤਾਂ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਪੈ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਮੈਂ ਉਸ ਘਰ ਦੀਆਂ ਦਿਖਾ ਦਿੰਦਾ, ਜਿਸ ਘਰ ਦੇ ਵਿੱਚ ਖੁਸ਼ੀਆਂ ਦੀ ਜਿਹੜੀ ਹੈ ਗੂੰਜ ਗੂੰਜਣੀ ਸੀ, ਯਾਨੀ ਕਿ ਬੱਚੇ ਦਾ, ਨੌਜਵਾਨ ਦਾ ਜਿਹੜਾ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਸੀ, ਪਰ ਉੱਥੇ ਅਚਾਨਕ ਜਦੋਂ ਮੌਤ ਦੀ ਖਬਰ ਆਉਂਦੀ ਹੈ ਤਾਂ ਪਰਿਵਾਰ ਦੇ ਵਿੱਚ ਵੱਡਾ ਸਦਮਾ ਤੇ ਸੱਥਰ ਵਿਛ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਦੇ ਫਾਦਰ ਸਾਹਿਬ ਵੀ ਮੇਰੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਹਾਲਾਂਕਿ ਦੇਖੋ ਪੁੱਤਰਾਂ ਦਾ ਦੁੱਖ ਜਿਹੜਾ ਹੈਗਾ ਬੜਾ ਵੱਡਾ ਦੁੱਖ ਹੁੰਦਾ ਕਿ ਜਦੋਂ ਇੱਕ ਪਿਤਾ ਜਦੋਂ ਆਪਣੇ ਪੁੱਤਰ ਦੀ ਜਿਹੜੀ ਆ ਅਰਥੀ ਨੂੰ ਕੰਧਾ ਦਿੰਦਾ ਤਾਂ ਉਹ ਸ਼ਾਇਦ ਸਮਾਂ ਵੀ ਬੜਾ ਅਜਿਹਾ ਹੁੰਦਾ ਕਿ ਅਸੀਂ ਉਸ ਸਮੇਂ ਕੁਝ ਨਹੀਂ ਕਰ ਸਕਦੇ। ਪਰ ਉਹਨਾਂ ਦੇ ਫਾਦਰ ਸਾਹਿਬ ਮੇਰੇ ਨਾਲ ਮੌਜੂਦ ਹੈਗੇ ਨੇ। ਅੰਕਲ ਜੀ, ਬੜਾ ਦੁੱਖ ਹੋਇਆ ਇਸ ਖਬਰ ਨੂੰ ਵੀ ਸੁਣ ਕੇ ਵੀ ਤੁਹਾਡਾ ਇੱਕ ਬੇਟਾ ਜਿਹੜਾ ਹੈਗਾ ਉਸਦਾ ਐਕਸੀਡੈਂਟ ਹੋ ਗਿਆ। ਇੱਕ ਐਕਸੀਡੈਂਟ ਕੀ ਕਿਵੇਂ ਹੋਇਆ ਸਾਰਾ ਕੁਝ, ਕਿਵੇਂ ਦੱਸਿਆ ਲੋਕਾਂ ਨੂੰ?
ਇਹ ਜੀ ਜਾ ਰਿਹਾ ਡਿਊਟੀ ਤੇ ਤੇ ਉਹ ਪਿੱਛੋਂ ਗੱਡੀ ਮਾਰ ਚੜ੍ਹਾਤੀ ਉੱਤੇ।
ਠੀਕ ਹੈ। ਤੇ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਫਿਰ?
ਸਾਨੂੰ ਕੱਲ੍ਹ 8 ਵਜੇ ਆਇਆ।
ਤੇ ਜਿਹੜਾ ਹੈਗਾ ਹੁਣ ਡੈੱਡ ਬੋਡੀ ਜਿਹੜੀ ਆ ਇੱਥੇ ਇੰਡੀਆ ਚ ਆ ਰਹੀ ਹੈ ਜਾਂ ਉਹਦੇ ਸੰਸਕਾਰ ਕਰਨਾ?
ਹਾਂਜੀ, ਇੰਡੀਆ 'ਚ ਲਿਆਉਣੀ ਹੈ।
ਕੀ ਮੰਗ ਕਰਦੇ ਹੋ ਉਸ ਕੇਂਦਰ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਡੈੱਡ ਬੋਡੀ ਲਿਆਉਣ 'ਚ ਮਦਦ ਕੀਤੀ ਜਾਵੇ।
ਪਤਾ ਲੱਗਾ ਕਿ ਬੱਚੇ ਦਾ ਵਿਆਹ ਵੀ ਦੀਆਂ ਗੱਲਾਂ ਵੀ ਹਲੇ ਘਰ ਚੱਲਦੀਆਂ ਸੀ ਉਸ ਤੋਂ ਪਹਿਲਾਂ ਹੀ।
ਪੂਰੀਆਂ ਤਿਆਰੀਆਂ।
ਠੀਕ ਹੈ, ਤਾਂ ਬਿਲਕੁਲ ਨਹੀਂ ਗੱਲ ਹੋ ਸਕਦੀ ਕਿਉਂਕਿ ਹਾਲਾਤ ਹੀ ਕੁਛ ਇਹ ਹੈ ਕਿਉਂਕਿ ਜਵਾਨ ਪੁੱਤ ਦੇ ਘਰੋਂ ਚਲੇ ਜਾਣਾ, ਉਹ 28 ਸਾਲ ਦਾ ਨੌਜਵਾਨ ਜਿਸ ਨੇ ਹਲੇ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਸੀ, ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਕਿਤੇ ਨਾ ਕਿਤੇ ਵੱਡਾ ਇਹ ਘਟਨਾ ਵਾਪਰ ਗਈ, ਤਾਂ ਕੁਝ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪਿੰਡ ਦੇ ਵਿੱਚ ਵੀ ਸ਼ੋਕ ਦੀ ਲਹਿਰ ਇਸ ਨੂੰ ਦੇਖ ਕੇ ਪਾਈ ਜਾ ਰਹੀ ਹੈਗੀ, ਕਿਉਂਕਿ ਜਵਾਨ ਪੁੱਤ ਦੀ ਮੌਤ ਦਾ ਵੱਡਾ ਸਦਮਾ ਜਿੱਥੇ ਮਾਪਿਆਂ ਨੂੰ ਲੱਗਦਾ, ਉੱਥੇ ਹੀ ਪਿੰਡ ਦੇ ਵਿੱਚ ਵੀ ਇੱਕ ਜਿਹੜੀ ਇਹ ਘਟਨਾ ਜਿਹੜੀ ਹੈ ਇਸ ਦੇ ਸੁਣਦੇ ਸਾਰ ਹੀ ਜਿਹੜੀ ਪਿੰਡ ਦੇ ਵਿੱਚ ਹੀ ਸੱਥਰ ਵਿਛ ਗਿਆ ਸੀਗਾ। ਤਾਂ ਹੁਣ ਪਰਿਵਾਰ ਵੱਲੋਂ ਇੱਕੋ ਹੀ ਮੰਗ ਕੀਤੀ ਜਾ ਰਹੀ ਹੈ ਕਿ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਹੈਗੀ ਆ ਉਹਨੂੰ ਪੰਜਾਬ ਭੇਜਿਆ ਜਾਵੇ, ਤਾਂ ਜੋ ਉਸ ਦੇ ਰਸਮਾਂ ਦੇ ਮੁਤਾਬਕ ਜਿਹੜਾ ਪਰਿਵਾਰ ਦੇ ਵਿੱਚ ਜਿਹੜਾ ਉਹਦਾ ਅੰਤਿਮ ਸੰਸਕਾਰ ਕੀਤਾ ਜਾਵੇ।